ਸਾਡੇ ਨਾਲ ਆਦਰਨੀय ਸਰਦਾਰ ਰਘਵੀਰ ਸਿੰਘ ਜੀ ਖੜੇ ਨੇ। ਅਸੀਂ ਸਭ ਤੋਂ ਪਹਿਲਾਂ ਇਹਨਾਂ ਨੂੰ ਪੁੱਛਦੇ ਹਾਂ ਕਿ ਇਹਨਾਂ ਨੇ ਫਿਲਮ ਨਾਨਕ ਦੁਖੀਆ ਸਭ ਸੰਸਾਰ ਦੇਖੀ, ਫਿਲਮ ਦੇਖ ਕੇ ਆਪਣੇ ਸਮਾਜ ਨੂੰ, ਬੱਚਿਆਂ ਨੂੰ ਤੇ ਯੁਵਾ ਪੀੜ੍ਹੀ ਨੂੰ ਤੁਸੀਂ ਇਸ ਫਿਲਮ ਦੇ ਜ਼ਰੀਏ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਮੇਰੇ ਕੋਲ ਕੋਈ ਇਹੋ ਜਿਹੇ ਸ਼ਬਦ ਨਹੀਂ ਹੈ ਜਿਨ੍ਹਾਂ ਦੇ ਨਾਲ ਮੈਂ ਆਪਣੇ ਵੀਰ ਦਾ ਧੰਨਵਾਦ ਕਰ ਸਕਾਂ। ਇਹਨਾਂ ਨੇ ਬੜੇ ਹੀ ਖੂਬਸੂਰਤੀ ਦੇ ਨਾਲ ਸਮਾਜ ਵਿੱਚ ਫੈਲ ਰਹੀਆਂ ਕੁਰੀਤੀਆਂ ਬਾਰੇ, ਨਸ਼ਿਆਂ ਬਾਰੇ ਜੋ ਇਹ ਤੱਥ ਪੇਸ਼ ਕੀਤੇ ਹਨ, ਇੱਕ ਇੱਕ ਚੀਜ਼ ਜਿਹੜੀ ਅੱਜ ਆਪਣੇ ਘਰਾਂ ਦੇ ਵਿੱਚ ਵਿਚਰ ਰਹੀ ਹੈ, ਨਸ਼ਾ ਜਿਹੜਾ ਕਿ ਅੱਜ ਆਪਣੇ ਸਿਰ ਦੇ ਉੱਪਰ ਹਾਵੀ ਹੋ ਚੁੱਕਿਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕੀ ਕੁਝ ਹੋ ਰਿਹਾ ਸਮਾਜ ਦੇ ਵਿੱਚ। ਉਹਨਾਂ ਨੂੰ ਦਰਸਾਉਣ ਵਾਸਤੇ ਵੀ ਇੱਕ ਜਿਗਰਾ ਹੋਣਾ ਚਾਹੀਦਾ, ਜਿਹੜਾ ਕਿ ਪਰਮਾਤਮਾ ਨੇ ਇਸ ਵੀਰ ਨੂੰ ਦਿੱਤਾ। ਕਿ ਬਹੁਤ ਹੀ ਵਧੀਆ ਸੁਨੇਹਾ ਹੈ ਸਮਾਜ ਦੇ ਵਿੱਚ। ਮੈਂ ਵੀਰ ਦੇ ਅਰਦਾਸ ਕਰਾਂ ਮਾਲਕ ਦੇ ਅੱਗੇ ਕਿ ਵੀਰ ਜੀ ਨੂੰ ਹੋਰ ਇਹੋ ਜਿਹੀਆਂ ਫਿਲਮਾਂ ਬਣਾਉਣ ਦਾ ਬਲ ਬਖਸ਼ਣ। ਗੁਰੂ ਮਹਾਰਾਜ ਕਿਰਪਾ ਕਰੇ, ਗੁਰੂ ਨਾਨਕ ਪਾਤਸ਼ਾਹ ਜੀ ਆਪ ਜੀ ਨੂੰ ਬਹੁਤ ਬਹੁਤ ਲੰਬੀ ਉਮਰ ਬਖਸ਼ਣ ਤੇ ਐਦਾਂ ਹੀ ਬਲ ਬਖਸ਼ਣ ਕਿ ਆਪ ਇਹਨਾਂ ਕੁਰੀਤੀਆਂ ਦੇ ਉੱਪਰ ਇਹੋ ਜਿਹੀਆਂ ਫਿਲਮਾਂ ਬਣਾਉਂਦੇ ਰਹੋ ਜੀ। ਬਹੁਤ ਬਹੁਤ ਧੰਨਵਾਦ ਨਗਰ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਮੇਰੇ ਵੀਰ, ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਜੀ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you ਜੀ, ਸ਼ੁਕਰੀਆ। ਬਹੁਤ ਹੀ ਵਧੀਆ ਵਿਚਾਰ ਸਾਂਝੇ ਕੀਤੇ ਨੇ ਆਦਰਨੀय ਸਰਦਾਰ ਰਘਵੀਰ ਸਿੰਘ ਜੀ ਨੇ। ਸਾਡੇ ਨਾਲ ਆਦਰਨੀय ਸਰਦਾਰ ਦਲਵੀਰ ਸਿੰਘ ਜੀ ਖੜੇ ਨੇ। ਅਸੀਂ ਇਹਨਾਂ ਨੂੰ ਪੁੱਛਦੇ ਹਾਂ ਕਿ ਇਹਨਾਂ ਨੇ ਫਿਲਮ ਨਾਨਕ ਦੁਖੀਆ ਸਭ ਸੰਸਾਰ ਦੇਖੀ, ਫਿਲਮ ਦੇਖ ਕੇ ਆਪਣੇ ਸਮਾਜ ਨੂੰ, ਬੱਚਿਆਂ ਨੂੰ ਤੇ ਯੁਵਾ ਪੀੜ੍ਹੀ ਨੂੰ ਤੁਸੀਂ ਇਸ ਫਿਲਮ ਦੇ ਜ਼ਰੀਏ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਇਹ ਫਿਲਮ ਦੇਖ ਕੇ ਜੀ ਸਾਡਾ ਤਨ ਮਨ ਧਨ ਨਿਹਾਲ ਹੋ ਗਿਆ। ਬਾਕੀ ਮੈਂ ਇਸ ਫਿਲਮ ਦੇ ਜ਼ਰੀਏ ਆਪਣੇ ਪਿੰਡ ਦੇ ਨੌਜਵਾਨ ਲੜਕਿਆਂ ਨੂੰ ਇਹ ਪ੍ਰੇਰਨਾ ਜ਼ਰੂਰ ਮਿਲਦੀ ਹੈ ਦੇਖ ਕੇ ਵੀ ਫਿਲਮ ਦੇਖ ਕੇ ਨਸ਼ੇ ਕਰਨ ਤੋਂ ਦੂਰ ਹੋਣਾ ਚਾਹੀਦਾ ਹੈ। ਤੇ ਬਾਕੀ ਸਾਨੂੰ ਬਹੁਤ ਵਧੀਆ ਫਿਲਮ ਚ ਲੱਗੀ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
Thank you ਜੀ, ਸ਼ੁਕਰੀਆ। ਬਹੁਤ ਹੀ ਵਧੀਆ ਵਿਚਾਰ ਸਾਂਝੇ ਕੀਤੇ ਨੇ ਆਦਰਨੀय ਸਰਦਾਰ ਦਲਜੀਤ ਸਿੰਘ ਜੀ ਨੇ। ਸਾਡੇ ਨਾਲ ਆਦਰਨੀय ਸਰਦਾਰ ਜਰਨੈਲ ਸਿੰਘ ਜੀ ਖੜੇ ਨੇ। ਦੋ ਗੱਲਾਂ ਇਹਨਾਂ ਨਾਲ ਵੀ ਸਾਂਝੀਆਂ ਕਰਦੇ, ਇਹਨਾਂ ਨੂੰ ਪੁੱਛਦੇ ਕਿ ਇਹਨਾਂ ਨੇ ਫਿਲਮ ਦੇਖੀ ਨਾਨਕ ਦੁਖੀਆ ਸਭ ਸੰਸਾਰ, ਫਿਲਮ ਦੇਖ ਕੇ ਆਪਣੇ ਸਮਾਜ ਨੂੰ, ਬੱਚਿਆਂ ਨੂੰ ਤੇ ਯੁਵਾ ਪੀੜ੍ਹੀ ਨੂੰ ਤੁਸੀਂ ਇਸ ਫਿਲਮ ਦੇ ਜ਼ਰੀਏ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰਿਆਂ ਨੇ ਦੇਖ ਲਿਆ ਹੈ ਫਿਲਮ ਵਿੱਚ ਕਿਸ ਤਰ੍ਹਾਂ ਨਸ਼ੇ ਔਰ ਬੰਦੇ, ਕਿਸ ਤਰ੍ਹਾਂ ਨਸ਼ੇ ਵਾਲੇ ਦਾ ਕਿਆ ਹਾਲ ਹੁੰਦਾ ਹੈ, ਕਿਸ ਤਰ੍ਹਾਂ ਬੁਰੀ ਹਾਲਤ ਹੁੰਦੀ ਹੈ, ਬੱਚਿਆਂ ਤੇ ਕੀ ਅਸਰ ਪੈਂਦਾ ਉਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you ਜੀ, ਸ਼ੁਕਰੀਆ, ਬਹੁਤ ਵਧੀਆ ਵਿਚਾਰ ਸਾਂਝੇ ਕੀਤੇ ਨੇ। ਬੜੀ ਨਾਂ ਕੀ ਹੈ?
ਜਪਕੀਰਤ ਸਿੰਘ।
ਤੁਹਾਡਾ ਨਾਮ?
ਰਾਜੂ ਸਿੰਘ।
ਅੱਛਾ, ਦੋਨੋਂ ਦੱਸੋ ਕਿ ਇਹ ਜਿਹੜੀ ਤੁਸੀਂ ਫਿਲਮ ਦੇਖੀ, ਇਸ ਫਿਲਮ ਦਾ ਨਾਂ ਕੀ ਹੈ? ਇਕੱਠੇ ਦੱਸੋ।
ਨਾਨਕ ਦੁਖੀਆ ਸਭ ਸੰਸਾਰ।
ਬਹੁਤ ਵਧੀਆ, ਤਾੜੀਆਂ ਹੋ ਜਾਣ ਬੱਚਿਆਂ ਦੇ ਲਈ। Thank you ਬੱਚੇ, thank you, ਬਹੁਤ ਵਧੀਆ। ਸਤਕੀਰਤ ਸਿੰਘ, ਦੱਸੋ ਕਿ ਬਾਬਾ ਨਾਨਕ ਦੇਵ ਜੀ ਜਦੋਂ ਸੁੱਤੇ ਪਏ ਸੀ ਤਾਂ ਉਹਨਾਂ ਦੇ ਚਿਹਰੇ ਤੇ ਧੁੱਪ ਪੈ ਰਹੀ ਸੀ, ਕਿਸ ਨੇ ਉਹਨਾਂ ਦੇ ਚਿਹਰੇ ਤੇ ਛਾਂ ਕੀਤੀ ਸੀ?
ਸ਼ੇਸ਼ਨਾਗ ਨੇ।
ਬਹੁਤ ਵਧੀਆ, ਤਾੜੀਆਂ ਹੋ ਜਾਣ ਬੱਚੇ ਦੇ ਲਈ। Thank you ਬੱਚੇ। ਸਿੰਘ, ਦੱਸੋ ਕਿ ਬਾਬਾ ਨਾਨਕ ਦੇਵ ਜੀ ਨੂੰ ਉਹਨਾਂ ਦੇ ਪਿਤਾ ਸ਼੍ਰੀ ਮਹਿਤਾ ਕਾਲੂ ਜੀ ਨੇ ਵੀਹ ਰੁਪਏ ਦਿੱਤੇ ਸੀ ਵਪਾਰ ਕਰਨ ਲਈ। ਬਾਬਾ ਨਾਨਕ ਦੇਵ ਜੀ ਨੇ ਉਹਨਾਂ ਵੀਹ ਰੁਪਈਆਂ ਦਾ ਕਿਸ ਤਰ੍ਹਾਂ ਦਾ ਵਪਾਰ ਕੀਤਾ, ਕੀ ਕੀਤਾ?
ਉਹਨਾਂ ਨੇ ਭੁੱਖੇ ਸਾਧੂ ਨੂੰ ਲੰਗਰ ਕਰਿਆ।
ਬਹੁਤ ਵਧੀਆ, ਤਾੜੀਆਂ ਹੋ ਜਾਣ ਬੱਚੇ ਦੇ ਲਈ। Thank you. ਅੱਛਾ ਦੱਸੋ ਜੀ, ਅਹ, ਇਸ ਬ- ਫਿਲਮ ਦੇ ਵਿੱਚ ਜਿਹੜੀ ਬੱਚੀ ਆਪਣੇ ਵਿਗੜੇ ਹੋਏ ਸ਼ਰਾਬੀ ਬਾਪ ਨੂੰ ਸੁਧਾਰਦੀ ਹੈ, ਫਿਲਮ 'ਚ ਉਸ ਬੱਚੀ ਦਾ ਕੀ ਨਾਮ?
ਛਿੰਦੋ।
ਬਹੁਤ ਵਧੀਆ, ਬਹੁਤ। ਇਸ ਦੇ ਨਾਲ ਹੀ ਮੈਂ ਆਦਰਨੀय ਪ੍ਰਧਾਨ ਸਾਹਿਬਾਨ, ਆਦਰਨੀय ਕਮੇਟੀ ਦੇ ਸਾਰੇ ਹੀ ਮੈਂਬਰ ਸਾਹਿਬਾਨ ਤੇ ਆਈਆਂ ਹੋਈਆਂ ਸਾਰੀਆਂ ਹੀ ਸੰਗਤਾਂ ਦਾ ਗੁਰੂ ਕਿਰਪਾ ਮੂਵੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। Thank you, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।